ਰਾਗ ਕੈਦਾਰਾ। ਖਟ ਕਰਮ ਕੁਲ ਸੰਜੁਗਤ ਹੈ, ਹਰ ਭਗਤ ਹਿਰਦੈ ਨਾਹੇ। Charnarbind ਨਾ ਕਥਾ ਭਾਵੈ, ਸੁਪਚ ਤੁਲ ਸਮਾਨ। Re chit chet chet achet, kahe na Balmika dekh। Kis jaat te ਕਹਿ ਪਦ ਅਮਰਿਓ, Ram ਭਗਤ ਬਸੇਖ। ਰਹਾਉ। Suan satr ajat sabh te, Krisan ਲਾਵੈ ਹੇਤ। Log bapura ਕਿਆ sarah, ਤੀਨ ਲੋਕ ਪਰਵੇਸ। ਅਜਾਮਲ ਪਿੰਗਲਾ ਲੁਬਤ ਕੁੰਚਰ, ਗਏ ਹਰ ਕੇ ਪਾਸ। ਐਸੇ ਦੁਰਮਤ ਨਿਸਤਰੇ, ਤੂੰ ਕਿਉ ਨਾ ਤਰੈ ਰਵਿਦਾਸ।
ਆਦਰਨੀय ਗੁਰੂ ਸਾਧ ਸੰਗਤ ਜੀ, ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ ਸਭ ਜੀਵਾਂ ਨੂੰ ਹਰ ਦੇ ਸਿਮਰਨ ਕਰਨ ਦਾ ਪਾਵਨ ਉਪਦੇਸ਼ ਦਿੰਦੇ ਹਨ ਔਰ ਪਰਮਾਤਮਾ ਨੂੰ ਚੇਤੇ ਕਰਨ ਦਾ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ। ਔਰ ਸਤਿਗੁਰੂ ਜੀ ਫਰਮਾਉਂਦੇ ਹਨ ਕਿ ਸੰਸਾਰ ਦੇ ਲੋਕੋ, ਤੁਸੀਂ ਤ੍ਰਿਕਾਲਦਰਸ਼ੀ ਬ੍ਰਹਮ ਗਿਆਨੀ ਸ੍ਰਿਸ਼ਟੀ ਦੇ ਕਰਤਾ ਭਗਵਾਨ ਵਾਲਮੀਕੀ ਜੀ ਦੇ ਜੀਵਨ ਤੋਂ ਪ੍ਰੇਰਣਾ ਲੈ ਕੇ ਪ੍ਰਭੂ ਦਾ ਸਿਮਰਨ ਕਰੋ ਜੀ।
ਖਟ ਕਰਮ ਕੁਲ ਸੰਜੁਗਤ ਹੈ, ਹਰ ਭਗਤ ਹਿਰਦੈ ਨਾਹੇ।
Charnarbind na katha bhavae supach tul samaan.
ਖਟ ਕਰਮ ਕੁਲ ਸੰਜੁਗਤ ਹੈ, ਹਰ ਭਗਤ ਹਿਰਦੈ ਨਾਹੇ। ਚਰਨਾਰ ਬਿੰਦ ਨਾ ਕਥਾ ਭਾਵੈ, ਸੁਪਚ ਤੁਲ ਸਮਾਨ। ਜੇਕਰ ਕੋਈ ਜੀਵ ਛੇ ਕਰਮ ਕਰਦਾ ਹੈ, ਵਿੱਦਿਆ ਪੜ੍ਹਨੀ ਪੜ੍ਹਾਉਣੀ, ਜਗ ਕਰਨਾ ਕਰਾਉਣਾ ਅਤੇ ਦਾਨ ਕਰਨਾ ਕਰਾਉਣਾ, ਅਤੇ ਉਸ ਦਾ ਉੱਚੀ ਸਮਝੀ ਜਾਂਦੀ ਕੁਲ ਵਿੱਚ ਜਨਮ ਹੋਇਆ ਹੈ, ਜੇਕਰ ਉਸ ਦੇ ਹਿਰਦੇ ਵਿੱਚ ਹਰ ਦੀ ਭਗਤੀ ਨਹੀਂ ਹੈ ਅਤੇ ਉਸ ਨੂੰ ਪ੍ਰਭੂ ਦੇ ਚਰਨਾਂ ਕਮਲਾਂ ਦੀ ਕਥਾ ਚੰਗੀ ਨਹੀਂ ਲੱਗਦੀ, ਤਾਂ ਉਹ ਜੀਵ ਇਸ ਸੰਸਾਰ ਵਿੱਚ ਨੀਚ ਦੇ ਸਮਾਨ ਹੈ, ਭਾਵ ਉਸ ਦਾ ਜੀਵਨ ਵਿਅਰਥ ਹੈ।
Re chit chet chet achet, kahe na Balmika dekh। Kis jaat te keh pad amrio, Ram bhagat bisekh। ਰਹਾਉ।
ਰੇ ਚਿਤ ਚੇਤ ਚੇਤ ਅਚੇਤ, ਕਾਹੇ ਨਾ ਬਾਲਮੀਕੈ ਦੇਖ। ਕਿਸ ਜਾਤੇ ਕਹਿ ਪਦ ਅਮਰਿਓ, ਰਾਮ ਭਗਤ ਬਿਸੇਖ। ਸਤਿਗੁਰ ਜੀ ਫਰਮਾਉਂਦੇ ਨੇ, ਹੇ ਜੀਵ, ਹੇ ਚਿੱਤ, ਮੈਂ ਤੈਨੂੰ ਚੇਤੇ ਕਰਾਉਣਾ ਹਾਂ, ਤੂੰ ਪਰਮਾਤਮਾ ਨੂੰ ਕਾਤੇ ਭੁੱਲ ਗਿਆ ਹੈ? ਤੂੰ ਪਰਮਾਤਮਾ ਨੂੰ ਚੇਤੇ ਕਰ। ਚੇਤਨ ਅਵਸਥਾ ਵਿੱਚ ਵੀ, ਅਰਧ ਚੇਤਨ ਅਵਸਥਾ ਵਿੱਚ ਵੀ ਔਰ ਅਚੇਤਨ ਅਵਸਥਾ ਤੋਂ ਉੱਪਰ ਉੱਠ ਕੇ ਪ੍ਰਭੂ ਨੂੰ ਯਾਦ ਕਰ। ਤੂੰ ਤ੍ਰਿਕਾਲਦਰਸ਼ੀ, ਬ੍ਰਹਮ ਗਿਆਨੀ, ਸ੍ਰਿਸ਼ਟੀ ਦੇ ਕਰਤਾ ਮਹਾਰਿਸ਼ੀ ਬਾਲਮੀਕੀ ਦੇ ਜੀਵਨ ਵੱਲ ਦੇਖ ਕੇ ਉਹਨਾਂ ਤੋਂ ਪ੍ਰੇਰਣਾ ਕਿਉਂ ਨਹੀਂ ਲੈਂਦਾ ਕਿ ਉਹਨਾਂ ਦਾ ਸ਼ੂਦਰ ਸਮਝੇ ਜਾਂਦੇ ਸਮਾਜ ਵਿੱਚ ਆਗਮਨ ਹੋਇਆ ਔਰ ਪਰਮਾਤਮਾ ਦੀ ਭਗਤੀ ਕਰਕੇ ਪਰਮਾਤਮਾ ਦਾ ਰੂਪ ਹੋ ਗਏ, ਅਮਰ ਪਦ ਨੂੰ ਪ੍ਰਾਪਤ ਹੋ ਗਏ। ਭਾਈ ਤੂੰ ਉਹਨਾਂ ਦੇ ਜੀਵਨ ਤੋਂ ਪ੍ਰੇਰਣਾ ਲੈ ਕੇ ਪ੍ਰਭੂ ਦਾ ਸਿਮਰਨ ਕਰ।
ਸੁਆਨ ਸਤਰ ਜਾਤ ਸਭ ਤੇ, ਕ੍ਰਿਸ਼ਨ ਲਾਵੈ ਹੇਤ।
Log bapra kya sarahai teen lok parvesh।
ਸੁਆਨ ਸਤਰ ਅਜਾਤ ਸਭ ਤੇ ਕ੍ਰਿਸ਼ਨ ਲਾਵੇ ਹੇਤ। ਲੋਗ ਬਪਰਾ ਕਿਆ ਸਰਾਹੈ ਤੀਨ ਲੋਕ ਪਰਵੇਸ਼। ਲੋਭ ਤੇ ਭਗਵਾਨ ਬਾਲਮੀਕ ਜੀ ਨੇ ਜਿੱਤ ਪ੍ਰਾਪਤ ਕੀਤੀ ਔਰ ਪਰਮਾਤਮਾ ਦਾ ਹੀ ਰੂਪ ਹੋ ਗਏ। ਉਹਨਾਂ ਦੇ ਜਾਣ ਤੇ ਪਾਂਡਵਾਂ ਦਾ ਜੱਗ ਸੰਪੂਰਨ ਹੋਇਆ। ਸ੍ਰੀ ਕ੍ਰਿਸ਼ਨ ਜੀ ਸਮੇਤ ਸਭਨਾਂ ਨੇ ਉਹਨਾਂ ਦੇ ਚਰਨ ਧੋ ਕੇ ਚਰਨ ਅੰਮ੍ਰਿਤ ਪੀਤਾ। ਐਡੇ ਮਹਾਨ ਹੋਏ ਮਹਾਰਿਸ਼ੀ ਬਾਲਮੀਕ ਜੀ ਮਹਾਰਾਜ। ਲੋਕਾਂ ਵਿਚਾਰਿਆਂ ਨੇ ਉਹਨਾਂ ਦੀ ਕੀ ਮਹਿਮਾ ਕਰਨੀ ਹੈ। ਮਹਾਰਿਸ਼ੀ ਤ੍ਰਿਕਾਲਦਰਸ਼ੀ ਭਗਵਾਨ ਬਾਲਮੀਕ ਜੀ ਦੀ ਮਹਿਮਾ ਤਿੰਨਾਂ ਲੋਕਾਂ ਵਿੱਚ ਹੁੰਦੀ ਹੈ। ਉਹਨਾਂ ਦੀ ਮਹਿਮਾ ਦਾ ਗੁਣਗਾਨ ਖੰਡਾਂ ਬ੍ਰਹਮੰਡਾਂ ਵਿੱਚ ਹੋ ਰਿਹਾ ਹੈ।
ਜਾਮਲ ਪਿੰਗਲਾ ਲਵਤ ਕੁੰਚਰ ਗਏ ਹਰ ਕੇ ਪਾਸ। ਐਸੇ ਦੁਰਮਤ ਨਿਸਤਰੇ ਤੂੰ ਕਿਉ ਨਾ ਤਰੈ ਰਵਿਦਾਸ।
ਅਜਾਮਲ ਪਿੰਗਲਾ ਲੁਬਤ ਕੁੰਚਰ ਗਏ ਹਰ ਕੇ ਪਾਸ। ਐਸੇ ਦੁਰਮਤ ਨਿਸਤਰੈ ਤੂੰ ਕਿਉ ਨਾ ਤਰੈ ਰਵਿਦਾਸ। ਸਤਿਗੁਰੂ ਜੀ ਫਰਮਾਉਂਦੇ ਹਨ, ਪਰਮਾਤਮਾ ਦਾ ਸਿਮਰਨ ਕਰਕੇ, ਸੰਤਾਂ ਦੀ ਸੰਗਤ ਕਰਕੇ ਅਜਾਮਲ ਪਾਪੀ ਦਾ ਪਾਰ ਉਤਾਰਾ ਹੋ ਗਿਆ, ਜਿਸ ਨੇ ਬਹੁਤ ਖੋਟੇ ਕਰਮ ਕੀਤੇ। ਅੰਤ ਸਮੇਂ ਸੰਤਾਂ ਨੇ ਕਿਹਾ, ਆਪਣੇ ਪੁੱਤਰ ਦਾ ਨਾਮ ਨਰੈਣ ਰੱਖ ਲਈ। ਜਿਸ ਵੇਲੇ ਜਮ ਲੈਣ ਆਏ, ਨਰੈਣ ਨਰੈਣ ਪੁਕਾਰਦਾ ਜਮਦੂਤ ਛੱਡ ਕੇ ਦੌੜ ਗਏ ਔਰ ਪ੍ਰਮਾਤਮਾ ਨੇ ਉਸ ਦਾ ਪਾਰ ਉਤਾਰਾ ਕੀਤਾ। ਪਿੰਗਲਾ ਨਾਮੀ ਬੇਸ਼ਵਾ, ਸੰਤਾਂ ਨੇ ਕਿਰਪਾ ਕੀਤੀ, ਪਰਮਾਤਮਾ ਦੇ ਨਾਮ ਨਾਲ ਜੋੜਿਆ, ਉਸ ਦਾ ਵੀ ਉਧਾਰ ਹੋ ਗਿਆ। ਔਰ ਲੁਭ ਸ਼ਿਕਾਰੀ ਜਿਸ ਨੇ ਹਰਨੀ ਨੂੰ ਘੇਰ ਲਿਆ, ਸਤਿਗੁਰੂ ਰਵਿਦਾਸ ਮਹਾਰਾਜ ਨੇ ਉਪਦੇਸ਼ ਬਖਸ਼ਿਸ਼ ਕੀਤੇ। ਐਸੇ ਉਪਦੇਸ਼ਾਂ ਨੂੰ ਸਰਵਣ ਕਰਕੇ ਉਸ ਦਾ ਮਨ ਜੀਵ ਹੱਤਿਆ ਤੋਂ ਹਟ ਗਿਆ ਔਰ ਸਤਿਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਕਮਲਾਂ ਨਾਲ ਜੁੜ ਗਿਆ। ਔਰ ਕੁੰਚਰ ਹਾਥੀ ਨੇ ਜਦੋਂ ਪ੍ਰੇਮ ਸਹਿਤ ਕਮਲ ਦਾ ਫੁੱਲ ਪਰਮਾਤਮਾ ਨੂੰ ਭੇਟ ਕੀਤਾ, ਪਰਮਾਤਮਾ ਨੇ ਉਸ ਦੀ ਰੱਖਿਆ ਕੀਤੀ। ਇਹ ਸਾਰੇ ਹੀ ਹਰ ਦਾ ਸਿਮਰਨ ਕਰਕੇ, ਸੰਤਾਂ ਦੀ ਸੰਗਤ ਕਰਕੇ ਹਰ ਦੇ ਪਾਸ ਗਏ। ਸਤਿਗੁਰੂ ਰਵਿਦਾਸ ਮਹਾਰਾਜ ਜੀ ਉਚਾਰਨ ਕਰਦੇ ਹਨ, ਐਸੀ ਖੋਟੀ ਮੱਤ ਵਾਲੇ ਜੀਵ ਪਰਮਾਤਮਾ ਦਾ ਸਿਮਰਨ ਕਰਕੇ, ਸੰਤਾਂ ਦੀ ਸੰਗਤ ਕਰਕੇ ਤਰ ਗਏ। ਹੇ ਜੀਵ, ਜੇਕਰ ਤੂੰ ਹਰ ਦਾ ਸਿਮਰਨ ਕਰੇਗਾ, ਸੰਤਾਂ ਦੀ ਸੰਗਤ ਕਰੇਗਾ, ਤੂੰ ਕਿਉਂ ਨਹੀਂ ਤਰੇਗਾ? ਭਾਵ ਤੇਰਾ ਵੀ ਪਾਰ ਉਤਾਰਾ ਹੋ ਜਾਵੇਗਾ। ਜੋ ਜੀਵ ਹਰ ਦੀ ਕਥਾ ਨਾਲ ਪ੍ਰੇਮ ਕਰਦਾ ਹੈ ਔਰ ਹਰ ਦੀ ਭਗਤੀ ਨਾਲ ਪ੍ਰੇਮ ਕਰਦਾ ਹੈ, ਉਸ ਜੀਵ ਦਾ ਪਾਰ ਉਤਾਰਾ ਹੋ ਜਾਂਦਾ ਹੈ। ਜੈ ਗੁਰਦੇਵ।